Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮੂੰਗਫਲੀ ਤੇ ਗੁੜ ਦੀ ਗੱਚਕ। ਜਿਹੜੀ ਆਪਾਂ ਮੂੰਗਫਲੀ ਲਈ ਆ, ਆਪਾਂ ਭੁੱਜੀ ਹੋਈ ਮੂੰਗਫਲੀ ਲਈ ਆ। ਆਪਾਂ ਮੂੰਗਫਲੀ ਨੂੰ ਕੱਢ ਕੇ ਆਪਾਂ ਇਹਦੇ ਸਾਫ਼ ਕਰ ਲਿਆ, ਆਪਾਂ ਇਹਦੇ ਚੋਂ ਛਿਲਕਾ ਆਪਾਂ ਲਾਤਾ। ਆਪਾਂ ਇਹਦੇ ਮੂੰਗਫਲੀ ਦੇ ਦੋ ਪੀਸ ਕਰ ਲੈਣੇ ਨੇ ਇਸ ਤਰ੍ਹਾਂ। ਇੱਕ ਕੌਲੀ ਆਪਾਂ ਗੁੜ ਦੀ ਲਈ ਆ, ਇੱਕ ਕੌਲੀ ਆਪਾਂ ਮੂੰਗਫਲੀ ਦੀ ਲਈ ਆ। ਆਪਾਂ ਗੁੜ ਤੇ ਮੂੰਗਫਲੀ ਇੱਕੋ ਜਿਹੀ ਲੈਣੀ ਆ। ਇੱਕ ਚਮਚਾ ਆਪਾਂ ਦੇਸੀ ਘਿਓ ਦਾ ਲਿਆ। ਆਪਾਂ ਥਾਲੀ ਦੇ ਪੁੱਠੇ ਪਾਸੇ ਆਪਾਂ ਘਿਓ ਲਾ ਦੇਵਾਂਗੇ। ਪਹਿਲਾਂ ਘਿਓ ਲਾ ਕੇ ਆਪਾਂ ਰੱਖ ਦੇਵਾਂਗੇ। ਥਾਲੀ ਜਾਂ ਪਲੇਟ ਆਪਾਂ ਕੋਈ ਵੀ ਚੀਜ਼ ਲੈ ਸਕਦੇ ਹਾਂ। ਕੜਾਹੀ ਆਪਾਂ ਗੈਸ ਤੇ ਰੱਖ ਲਈ। ਪਹਿਲਾਂ ਇਹਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ। ਇੱਕ ਚਮਚਾ ਆਪਾਂ ਪਾਣੀ ਦਾ ਪਾ ਦੇਵਾਂਗੇ। ਗੁੜ ਨੂੰ ਹਿਲਾਵਾਂਗੇ ਆਪਾਂ। ਗੁੜ ਨੂੰ ਆਪਾਂ ਮੈਲਟ ਕਰਾਂਗੇ। ਗੁੜ ਪਿਘਲਾਉਣ ਲਈ ਆਪਾਂ ਗੈਸ ਹੌਲੀ ਤੇ ਰੱਖਣਾ, ਆਪਾਂ ਸਿਮ ਤੇ ਰੱਖਣਾ ਗੈਸ। ਗੁੜ ਆਪਣਾ ਮੈਲਟ ਹੋਣ ਲੱਗ ਗਿਆ। ਹੁਣ ਆਪਾਂ ਇੱਕ ਨੂੰ ਹਿਲਾਈ ਜਾਣਾ। ਆਪਾਂ ਥੋੜ੍ਹਾ ਜਿਹਾ ਗੁੜ ਨੂੰ ਪਾਣੀ 'ਚ ਪਾ ਕੇ ਆਪਾਂ ਚੈੱਕ ਕਰਾਂਗੇ। ਥੋੜ੍ਹੀ ਦੇਰ ਬਾਅਦ ਆਪਾਂ ਦੇਖਾਂਗੇ ਪਾਣੀ 'ਚੋਂ। ਹਜੇ ਆਪਣਾ ਗੁੜ ਬਣਿਆ ਨਹੀਂ ਹੈਗਾ, ਥੋੜ੍ਹੀ ਦੇਰ ਆਪਾਂ ਹੋਰ ਬਣਾਵਾਂਗੇ 2 ਮਿੰਟ ਗੁੜ ਨੂੰ। ਹੁਣ ਆਪਾਂ ਗੁੜ ਨੂੰ ਚੈੱਕ ਕਰਾਂਗੇ, ਠੰਡਾ ਹੋਇਆ ਆਪਾਂ ਦੇਖਾਂਗੇ। ਗੁੜ ਆਪਾਂ ਨਾਲ ਦੀ ਨਾਲ ਹਿਲਾਈ ਜਾਣਾ। ਗੁੜ ਆਪਣਾ ਬਣ ਗਿਆ। ਆ ਦੇਖੋ, ਆਪਣਾ ਗੁੜ ਟੌਫੀ ਦੀ ਤਰ੍ਹਾਂ ਆਪਣਾ ਟੁੱਟਦਾ ਗੁੜ। ਗੁੜ ਆਪਣਾ ਬਣ ਕੇ ਤਿਆਰ ਆ। ਆਪਾਂ ਗੁੜ ਨੂੰ 2-3 ਵਾਰੀ ਆਪਾਂ ਚੈੱਕ ਕਰ ਲੈਣਾ। ਜਦੋਂ ਤੱਕ ਆਪਣਾ ਗੁੜ ਟੌਫੀ ਦੀ ਤਰ੍ਹਾਂ ਟੁੱਟਣ ਨਹੀਂ ਲੱਗਦਾ ਹੈਗਾ, ਉਦੋਂ ਤੱਕ ਆਪਾਂ ਗੁੜ ਨੂੰ ਬਣਾਈ ਜਾਣਾ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾ ਦੇਵਾਂਗੇ। ਦੇਸੀ ਘਿਓ ਦੇ ਨਾਲ ਬਹੁਤ ਵਧੀਆ ਗੱਚਕ ਬਣਦੀ ਆ, ਚਮਕਦਾਰ ਬਣਦੀ ਆ ਆਪਣੀ ਗੱਚਕ। ਹੁਣ ਆਪਾਂ ਇਹਦੇ ਵਿੱਚ ਮੂੰਗਫਲੀ ਪਾ ਦੇਵਾਂਗੇ। ਆਪਣਾ ਮਿਕਸ ਕਰ ਲਵਾਂਗੇ ਆਪਾਂ।
ਗੱਚਕ ਆਪਾਂ ਮਿਕਸ ਕਰ ਲਈ। ਹੁਣ ਆਪਾਂ ਜਿਹੜੀ ਆਪਾਂ ਥਾਲੀ ਨੂੰ ਘਿਓ ਲਾਇਆ ਸੀਗਾ, ਆਪਾਂ ਉਹਦੇ ਉੱਤੇ ਪਾ ਦੇਵਾਂਗੇ। ਗੱਚਕ ਨੂੰ ਆਪਾਂ ਥਾਲੀ ਦੇ ਉੱਪਰ ਸੈੱਟ ਕਰਾਂਗੇ। ਆਪਾਂ ਇਸ ਤਰ੍ਹਾਂ ਦੀ ਕੋਈ ਚੀਜ਼ ਲੈ ਲੈਣੀ ਆ। ਪਤਲੀ ਮੋਟੀ ਆਪਾਂ ਆਪਦੇ ਹਿਸਾਬ ਨਾਲ ਰੱਖ ਸਕਦੇ ਹਾਂ। ਗੱਚਕ ਆਪਾਂ ਸੈੱਟ ਕਰ ਲਈ। ਹੁਣ ਆਪਾਂ ਇਹਨੂੰ ਕਟਿੰਗ ਕਰ ਲਵਾਂਗੇ। ਠੰਡੀ ਹੋਈ ਦੇ ਆਪਣੇ ਕਟਿੰਗ ਨਹੀਂ ਹੋਣੀ ਹੈਗੀ, ਆਪਾਂ ਗਰਮ ਗਰਮ ਦੀ ਉਹ ਕਟਿੰਗ ਕਰਾਂਗੇ। ਹੁਣ ਆਪਾਂ ਗੱਚਕ ਦੇ ਪੀਸ ਕਰ ਲਵਾਂਗੇ। ਆਪਾਂ ਪੀਸ ਆਪਦੇ ਹਿਸਾਬ ਨਾਲ ਕਰ ਸਕਦੇ ਹਾਂ, ਮੋਟੇ ਪਤਲੇ। ਇੱਕ ਘੰਟਾ ਆਪਾਂ ਹੁਣ ਗੱਚਕ ਨੂੰ ਇਸੇ ਤਰ੍ਹਾਂ ਪਏ ਰਹਿਣ ਦੇਵਾਂਗੇ, ਘੰਟੇ ਬਾਅਦ ਦੇਖਾਂਗੇ। ਘੰਟੇ ਬਾਅਦ ਆਪਾਂ ਗੱਚਕ ਨੂੰ ਦੇਖਾਂਗੇ। ਗੱਚਕ ਆਪਣੀ ਕਰੰਚੀ ਹੋ ਗਈ। ਬਹੁਤ ਵਧੀਆ ਆਪਣੀ ਗੱਚਕ ਬਣੀ ਆ ਨੇ। ਹੁਣ ਆਪਾਂ ਗੱਚਕ ਨੂੰ ਤੋੜ ਕੇ ਦੇਖਾਂਗੇ। ਬਹੁਤ ਵਧੀਆ ਆਪਣੀ ਕਰੰਚੀ ਗੱਚਕ ਬਣੀ ਆ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।